ਦੋ ਭੈਣਾਂ ਜਿਹੜੀਆਂ ਕਿ ਲਾਪਤਾ ਹੋ ਗਈਆਂ ਸੀ, ਇਸ ਤੋਂ ਬਾਅਦ ਉਹਨਾਂ ਲੜਕੀਆਂ ਤੋਂ ਪੁੱਛਿਆ ਸੀ ਜਦੋਂ, ਉਹਨਾਂ ਨੇ ਇਹ ਦੱਸਿਆ ਸੀ ਕਿ ਅਸੀਂ ਇਸ ਇੱਥੋਂ ਆਟੋ ਦੇ ਵਿੱਚ ਬੈਠ ਕੇ ਗਈਆਂ, ਇਸ ਤੋਂ ਬਾਅਦ ਅਸੀਂ ਅੰਬਾਲਾ ਪਹੁੰਚ ਗਈਆਂ ਸੀ ਅਤੇ ਅੰਬਾਲਾ ਵਿੱਚ ਸਾਨੂੰ ਇੱਕ ਆਟੋ ਵਾਲਾ ਲੜਕਾ ਮਿਲਿਆ ਸੀ, ਜਿਸ ਦੇ ਅਸੀਂ ਘਰ ਰਹੀਆਂ ਇੰਨੇ ਦਿਨ, ਪੰਜਾਹ ਦਿਨਾਂ ਦੇ ਤੱਕ ਉਸਦੇ ਘਰ ਰਹੀਆਂ। ਅਸੀਂ ਉਹਨਾਂ ਨੇ ਦੱਸਿਆ ਕਿ ਸਾਨੂੰ ਪਹਿਲਾਂ ਇਹ ਸੀਗਾ ਵੀ ਅਸੀਂ ਘੁੰਮਣ ਜਾ ਰਹੀਆਂ, ਸਾਡਾ ਮਨ ਨਹੀਂ ਲੱਗ ਰਿਹਾ। ਫਿਰ ਉਹਨਾਂ ਨੇ ਕਿਹਾ ਕਿ ਆਟੋ ਵਾਲਾ ਲੜਕਾ ਸਾਨੂੰ ਘਰੇ ਛੱਡਣ ਨਹੀਂ ਆ ਰਿਹਾ ਸੀਗਾ। ਹੁਣ ਇਸ ਕਹਾਣੀ ਦੇ ਵਿੱਚ ਇਹ ਨਵਾਂ ਮੋੜ ਆ ਰਿਹਾ ਕਿ ਲੜਕਾ ਇਹ ਦਾਅਵਾ ਕਰ ਰਿਹਾ, ਉਸਦੇ ਕੋਲ ਫੋਟੋਜ਼ ਨੇ, ਸਾਰੇ ਪ੍ਰੂਫ ਨੇ, ਉਹ ਦਿਖਾ ਰਿਹਾ। ਤੇ ਅੱਜ ਜਦੋਂ ਉਹ ਲੜਕੀ ਦੇ ਘਰ ਪਹੁੰਚਿਆ ਕਿ ਮੈਂ ਲੜਕੀ ਨੂੰ ਲੈ ਕੇ ਜਾਵਾਂਗਾ, ਮੇਰੀ ਉਸ ਦੇ ਨਾਲ ਸ਼ਾਦੀ ਹੋ ਗਈ, ਉਹ ਮੇਰੀ ਹੁਣ ਦੁਲਹਨ ਹੈ, ਤਾਂ ਉਸਦੇ ਆਉਣ ਦੇ ਨਾਲ ਹੀ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਉਸਦੀ ਹਲੇ ਤੱਕ ਕੋਈ ਗੱਲ ਨਹੀਂ ਸੁਣੀ ਗਈ। ਤਾਂ ਜਿਹੜੇ ਉਸਨੇ ਪ੍ਰੂਫ ਦਿਖਾਏ ਆ ਵੀ ਕੈਂਡਲਸ ਦੇ ਨਾਲ ਸਾਡੀ ਸ਼ਾਦੀ ਹੋ ਰਹੀ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਪ੍ਰੀਤ ਕੌਰ। ਦੱਸ ਦਈਏ ਕਿ ਜਿਹੜੀ ਪਹਿਲਾਂ ਖਬਰ ਆਈ ਸੀ ਅਠਾਰਾਂ ਅਕਤੂਬਰ ਨੂੰ ਇੱਕੀ ਸੈਕਟਰ ਦੀਆਂ ਦੋ ਭੈਣਾਂ ਜਿਹੜੀਆਂ ਕਿ ਲਾਪਤਾ ਹੋ ਗਈਆਂ ਸੀ, ਇਸ ਤੋਂ ਬਾਅਦ ਉਹਨਾਂ ਲੜਕੀਆਂ ਤੋਂ ਪੁੱਛਿਆ ਸੀ ਜਦੋਂ, ਉਹਨਾਂ ਨੇ ਇਹ ਦੱਸਿਆ ਸੀ ਕਿ ਅਸੀਂ ਇਸ ਇੱਥੋਂ ਆਟੋ ਦੇ ਵਿੱਚ ਬੈਠ ਕੇ ਗਈਆਂ, ਇਸ ਤੋਂ ਬਾਅਦ ਅਸੀਂ ਅੰਬਾਲਾ ਪਹੁੰਚ ਗਈਆਂ ਸੀ ਅਤੇ ਅੰਬਾਲਾ ਵਿੱਚ ਸਾਨੂੰ ਇੱਕ ਆਟੋ ਵਾਲਾ ਲੜਕਾ ਮਿਲਿਆ ਸੀ, ਜਿਸ ਦੇ ਕਿ ਜਿਸ ਦੇ ਅਸੀਂ ਘਰ ਰਹੀਆਂ ਇੰਨੇ ਦਿਨ, ਪੰਜਾਹ ਦਿਨਾਂ ਦੇ ਤੱਕ ਉਸਦੇ ਘਰ ਰਹੀਆਂ। ਅਸੀਂ ਉਹਨਾਂ ਨੇ ਦੱਸਿਆ ਕਿ ਸਾਨੂੰ ਪਹਿਲਾਂ ਇਹ ਸੀਗਾ ਵੀ ਅਸੀਂ ਘੁੰਮਣ ਜਾ ਰਹੀਆਂ, ਸਾਡਾ ਮਨ ਨਹੀਂ ਲੱਗ ਰਿਹਾ। ਫਿਰ ਉਹਨਾਂ ਨੇ ਕਿਹਾ ਕਿ ਆਟੋ ਵਾਲਾ ਲੜਕਾ ਸਾਨੂੰ ਘਰੇ ਛੱਡਣ ਨਹੀਂ ਆ ਰਿਹਾ ਸੀਗਾ, ਵੀ ਐਦਾਂ ਐਦਾਂ ਗੱਲਬਾਤ ਹੋਈ। ਉਹਨਾਂ ਨੇ ਇਹ ਸਭ ਕੁਛ ਦੱਸਿਆ। ਹੁਣ ਇਸ ਕਹਾਣੀ ਦੇ ਵਿੱਚ ਇਹ ਨਵਾਂ ਮੋੜ ਆ ਰਿਹਾ ਕਿ ਲੜਕਾ ਇਹ ਦਾਅਵਾ ਕਰ ਰਿਹਾ, ਉਸਦੇ ਕੋਲ ਫੋਟੋਜ਼ ਨੇ, ਸਾਰੇ ਪ੍ਰੂਫ ਨੇ, ਉਹ ਦਿਖਾ ਰਿਹਾ। ਤੇ ਅੱਜ ਜਦੋਂ ਉਹ ਲੜਕੀ ਦੇ ਘਰ ਪਹੁੰਚਿਆ ਕਿ ਮੈਂ ਲੜਕੀ ਨੂੰ ਲੈ ਕੇ ਜਾਵਾਂਗਾ, ਮੇਰੀ ਉਸ ਦੇ ਨਾਲ ਸ਼ਾਦੀ ਹੋ ਗਈ, ਉਹ ਮੇਰੀ ਹੁਣ ਦੁਲਹਨ ਹੈ, ਤਾਂ ਉਸਦੇ ਆਉਣ ਦੇ ਨਾਲ ਹੀ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਉਸਦੀ ਹਲੇ ਤੱਕ ਕੋਈ ਗੱਲ ਨਹੀਂ ਸੁਣੀ ਗਈ। ਤਾਂ ਜਿਹੜੇ ਉਸਨੇ ਪ੍ਰੂਫ ਦਿਖਾਏ ਆ ਵੀ ਕੈਂਡਲਸ ਦੇ ਨਾਲ ਸਾਡੀ ਸ਼ਾਦੀ ਹੋ ਰਹੀ ਹੈ, ਇੱਦਾਂ ਹੋ ਰਿਹਾ, ਪਰ ਜਿਹੜੇ ਲੜਕੀ ਦੇ ਮਾਤਾ ਪਿਤਾ ਤਾਂ ਨਹੀਂ ਬੋਲ ਸਕਦੇ, ਉਸਦਾ ਚਾਚਾ ਵੀ ਨਹੀਂ ਬੋਲ ਸਕਦਾ, ਪਰ ਜਿਹੜੇ ਗੁਆਂਢੀ ਨੇ ਉਹ ਬਹੁਤ ਹੀ ਇਤਰਾਜ਼ ਕਰ ਰਹੇ ਨੇ ਇਸ ਪ੍ਰੂਫ ਦੇ ਉੱਪਰ ਤੇ ਉਹ ਕਹਿ ਰਹੇ ਨੇ ਕਿ ਲੜਕੇ ਨੇ ਉਹਨਾਂ ਦੀ ਕੁੜੀ ਨੂੰ ਹਿਪਨੋਟਾਈਜ਼ ਕੀਤਾ ਤੇ ਇਹ ਮੋਮਬੱਤੀਆਂ ਦੇ ਨਾਲ ਕੋਈ ਵੀ ਸ਼ਾਦੀ ਨਹੀਂ ਹੁੰਦੀ। ਉਹ ਪ੍ਰਾਪਰਟੀ ਦੇ ਲਾਲਚ ਦੇ ਵਿੱਚ ਇੱਥੇ ਆਇਆ ਤੇ ਦੱਸ ਰਿਹਾ ਕਿ ਮੇਰੀ ਸ਼ਾਦੀ ਹੋ ਗਈ।
ਤਾਂ ਹੁਣ ਅਸੀਂ ਗੱਲ ਤੁਹਾਡੇ ਤੋਂ ਹੀ ਛੱਡਦੇ ਹਾਂ, ਤੁਹਾਡੇ ਤੋਂ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਦੱਸੋ ਕਿ ਤੁਹਾਨੂੰ ਕੀ ਲੱਗਦਾ ਵੀ ਲੜਕਾ ਝੂਠ ਬੋਲ ਰਿਹਾ ਜਾਂ ਲੜਕੀ ਝੂਠ ਬੋਲ ਰਹੀ ਆ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਦੋ ਭੈਣਾਂ ਜਿਹੜੀਆਂ ਕਿ ਲਾਪਤਾ ਹੋ ਗਈਆਂ ਸੀ, ਇਸ ਤੋਂ ਬਾਅਦ ਉਹਨਾਂ ਲੜਕੀਆਂ ਤੋਂ ਪੁੱਛਿਆ ਸੀ ਜਦੋਂ, ਉਹਨਾਂ ਨੇ ਇਹ ਦੱਸਿਆ ਸੀ ਕਿ ਅਸੀਂ ਇਸ ਇੱਥੋਂ ਆਟੋ ਦੇ ਵਿੱਚ ਬੈਠ ਕੇ ਗਈਆਂ, ਇਸ ਤੋਂ ਬਾਅਦ ਅਸੀਂ ਅੰਬਾਲਾ ਪਹੁੰਚ ਗਈਆਂ ਸੀ ਅਤੇ ਅੰਬਾਲਾ ਵਿੱਚ ਸਾਨੂੰ ਇੱਕ ਆਟੋ ਵਾਲਾ ਲੜਕਾ ਮਿਲਿਆ ਸੀ, ਜਿਸ ਦੇ ਅਸੀਂ ਘਰ ਰਹੀਆਂ ਇੰਨੇ ਦਿਨ, ਪੰਜਾਹ ਦਿਨਾਂ ਦੇ ਤੱਕ ਉਸਦੇ ਘਰ ਰਹੀਆਂ। ਅਸੀਂ ਉਹਨਾਂ ਨੇ ਦੱਸਿਆ ਕਿ ਸਾਨੂੰ ਪਹਿਲਾਂ ਇਹ ਸੀਗਾ ਵੀ ਅਸੀਂ ਘੁੰਮਣ ਜਾ ਰਹੀਆਂ, ਸਾਡਾ ਮਨ ਨਹੀਂ ਲੱਗ ਰਿਹਾ। ਫਿਰ ਉਹਨਾਂ ਨੇ ਕਿਹਾ ਕਿ ਆਟੋ ਵਾਲਾ ਲੜਕਾ ਸਾਨੂੰ ਘਰੇ ਛੱਡਣ ਨਹੀਂ ਆ ਰਿਹਾ ਸੀਗਾ। ਹੁਣ ਇਸ ਕਹਾਣੀ ਦੇ ਵਿੱਚ ਇਹ ਨਵਾਂ ਮੋੜ ਆ ਰਿਹਾ ਕਿ ਲੜਕਾ ਇਹ ਦਾਅਵਾ ਕਰ ਰਿਹਾ, ਉਸਦੇ ਕੋਲ ਫੋਟੋਜ਼ ਨੇ, ਸਾਰੇ ਪ੍ਰੂਫ ਨੇ, ਉਹ ਦਿਖਾ ਰਿਹਾ। ਤੇ ਅੱਜ ਜਦੋਂ ਉਹ ਲੜਕੀ ਦੇ ਘਰ ਪਹੁੰਚਿਆ ਕਿ ਮੈਂ ਲੜਕੀ ਨੂੰ ਲੈ ਕੇ ਜਾਵਾਂਗਾ, ਮੇਰੀ ਉਸ ਦੇ ਨਾਲ ਸ਼ਾਦੀ ਹੋ ਗਈ, ਉਹ ਮੇਰੀ ਹੁਣ ਦੁਲਹਨ ਹੈ, ਤਾਂ ਉਸਦੇ ਆਉਣ ਦੇ ਨਾਲ ਹੀ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਉਸਦੀ ਹਲੇ ਤੱਕ ਕੋਈ ਗੱਲ ਨਹੀਂ ਸੁਣੀ ਗਈ। ਤਾਂ ਜਿਹੜੇ ਉਸਨੇ ਪ੍ਰੂਫ ਦਿਖਾਏ ਆ ਵੀ ਕੈਂਡਲਸ ਦੇ ਨਾਲ ਸਾਡੀ ਸ਼ਾਦੀ ਹੋ ਰਹੀ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਪ੍ਰੀਤ ਕੌਰ। ਦੱਸ ਦਈਏ ਕਿ ਜਿਹੜੀ ਪਹਿਲਾਂ ਖਬਰ ਆਈ ਸੀ ਅਠਾਰਾਂ ਅਕਤੂਬਰ ਨੂੰ ਇੱਕੀ ਸੈਕਟਰ ਦੀਆਂ ਦੋ ਭੈਣਾਂ ਜਿਹੜੀਆਂ ਕਿ ਲਾਪਤਾ ਹੋ ਗਈਆਂ ਸੀ, ਇਸ ਤੋਂ ਬਾਅਦ ਉਹਨਾਂ ਲੜਕੀਆਂ ਤੋਂ ਪੁੱਛਿਆ ਸੀ ਜਦੋਂ, ਉਹਨਾਂ ਨੇ ਇਹ ਦੱਸਿਆ ਸੀ ਕਿ ਅਸੀਂ ਇਸ ਇੱਥੋਂ ਆਟੋ ਦੇ ਵਿੱਚ ਬੈਠ ਕੇ ਗਈਆਂ, ਇਸ ਤੋਂ ਬਾਅਦ ਅਸੀਂ ਅੰਬਾਲਾ ਪਹੁੰਚ ਗਈਆਂ ਸੀ ਅਤੇ ਅੰਬਾਲਾ ਵਿੱਚ ਸਾਨੂੰ ਇੱਕ ਆਟੋ ਵਾਲਾ ਲੜਕਾ ਮਿਲਿਆ ਸੀ, ਜਿਸ ਦੇ ਕਿ ਜਿਸ ਦੇ ਅਸੀਂ ਘਰ ਰਹੀਆਂ ਇੰਨੇ ਦਿਨ, ਪੰਜਾਹ ਦਿਨਾਂ ਦੇ ਤੱਕ ਉਸਦੇ ਘਰ ਰਹੀਆਂ। ਅਸੀਂ ਉਹਨਾਂ ਨੇ ਦੱਸਿਆ ਕਿ ਸਾਨੂੰ ਪਹਿਲਾਂ ਇਹ ਸੀਗਾ ਵੀ ਅਸੀਂ ਘੁੰਮਣ ਜਾ ਰਹੀਆਂ, ਸਾਡਾ ਮਨ ਨਹੀਂ ਲੱਗ ਰਿਹਾ। ਫਿਰ ਉਹਨਾਂ ਨੇ ਕਿਹਾ ਕਿ ਆਟੋ ਵਾਲਾ ਲੜਕਾ ਸਾਨੂੰ ਘਰੇ ਛੱਡਣ ਨਹੀਂ ਆ ਰਿਹਾ ਸੀਗਾ, ਵੀ ਐਦਾਂ ਐਦਾਂ ਗੱਲਬਾਤ ਹੋਈ। ਉਹਨਾਂ ਨੇ ਇਹ ਸਭ ਕੁਛ ਦੱਸਿਆ। ਹੁਣ ਇਸ ਕਹਾਣੀ ਦੇ ਵਿੱਚ ਇਹ ਨਵਾਂ ਮੋੜ ਆ ਰਿਹਾ ਕਿ ਲੜਕਾ ਇਹ ਦਾਅਵਾ ਕਰ ਰਿਹਾ, ਉਸਦੇ ਕੋਲ ਫੋਟੋਜ਼ ਨੇ, ਸਾਰੇ ਪ੍ਰੂਫ ਨੇ, ਉਹ ਦਿਖਾ ਰਿਹਾ। ਤੇ ਅੱਜ ਜਦੋਂ ਉਹ ਲੜਕੀ ਦੇ ਘਰ ਪਹੁੰਚਿਆ ਕਿ ਮੈਂ ਲੜਕੀ ਨੂੰ ਲੈ ਕੇ ਜਾਵਾਂਗਾ, ਮੇਰੀ ਉਸ ਦੇ ਨਾਲ ਸ਼ਾਦੀ ਹੋ ਗਈ, ਉਹ ਮੇਰੀ ਹੁਣ ਦੁਲਹਨ ਹੈ, ਤਾਂ ਉਸਦੇ ਆਉਣ ਦੇ ਨਾਲ ਹੀ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਉਸਦੀ ਹਲੇ ਤੱਕ ਕੋਈ ਗੱਲ ਨਹੀਂ ਸੁਣੀ ਗਈ। ਤਾਂ ਜਿਹੜੇ ਉਸਨੇ ਪ੍ਰੂਫ ਦਿਖਾਏ ਆ ਵੀ ਕੈਂਡਲਸ ਦੇ ਨਾਲ ਸਾਡੀ ਸ਼ਾਦੀ ਹੋ ਰਹੀ ਹੈ, ਇੱਦਾਂ ਹੋ ਰਿਹਾ, ਪਰ ਜਿਹੜੇ ਲੜਕੀ ਦੇ ਮਾਤਾ ਪਿਤਾ ਤਾਂ ਨਹੀਂ ਬੋਲ ਸਕਦੇ, ਉਸਦਾ ਚਾਚਾ ਵੀ ਨਹੀਂ ਬੋਲ ਸਕਦਾ, ਪਰ ਜਿਹੜੇ ਗੁਆਂਢੀ ਨੇ ਉਹ ਬਹੁਤ ਹੀ ਇਤਰਾਜ਼ ਕਰ ਰਹੇ ਨੇ ਇਸ ਪ੍ਰੂਫ ਦੇ ਉੱਪਰ ਤੇ ਉਹ ਕਹਿ ਰਹੇ ਨੇ ਕਿ ਲੜਕੇ ਨੇ ਉਹਨਾਂ ਦੀ ਕੁੜੀ ਨੂੰ ਹਿਪਨੋਟਾਈਜ਼ ਕੀਤਾ ਤੇ ਇਹ ਮੋਮਬੱਤੀਆਂ ਦੇ ਨਾਲ ਕੋਈ ਵੀ ਸ਼ਾਦੀ ਨਹੀਂ ਹੁੰਦੀ। ਉਹ ਪ੍ਰਾਪਰਟੀ ਦੇ ਲਾਲਚ ਦੇ ਵਿੱਚ ਇੱਥੇ ਆਇਆ ਤੇ ਦੱਸ ਰਿਹਾ ਕਿ ਮੇਰੀ ਸ਼ਾਦੀ ਹੋ ਗਈ। ਤਾਂ ਹੁਣ ਅਸੀਂ ਗੱਲ ਤੁਹਾਡੇ ਤੋਂ ਹੀ ਛੱਡਦੇ ਹਾਂ, ਤੁਹਾਡੇ ਤੋਂ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਦੱਸੋ ਕਿ ਤੁਹਾਨੂੰ ਕੀ ਲੱਗਦਾ ਵੀ ਲੜਕਾ ਝੂਠ ਬੋਲ ਰਿਹਾ ਜਾਂ ਲੜਕੀ ਝੂਠ ਬੋਲ ਰਹੀ ਆ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
जिसे होगा ज्ञान वही करेगा समाधान। हम कहते नहीं, करके दिखाते हैं। हमसे पहले काम करने वाले को मुंह मांगा इनाम। दुआ तावीजों द्वारा किया कराया। घर में खून के छींटे आना, चंद मिनटों में खत्म। ग्रह क्लेश, काम कारोबार में बंदिश, मनचाही शादी में रुकावट, सौतन दुश्मन से छुटकारा, संतान का ना होना या होकर मर जाना, प्यार में धोखा खा चुके प्रेमी प्रेमिका, एक बार फोन अवश्य करें।